ਜੀ, ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਓ ਐਸ ਦੇ ਪਦ 'ਤੇ ਐਸ ਐਸ ਦੇ ਅੰਡਰ ਕੰਮ ਕਰਦੀ ਹਾਂ।
ਜੀ।
ਮਸਲਾ ਮੇਰਾ ਹੈ ਕਿ ਐਸ ਐਸ ਨੇ ਮੇਰੇ ਨਾਲ ਛੇੜਖਾਨੀ ਕੀਤੀ ਸੀ। ਪਹਿਲਾਂ ਤਾਂ ਵਰਬਲੀ ਬੋਲਦਾ ਸੀਗਾ, ਫਿਰ ਹੱਥ ਚਲਾਕੀ ਤੇ ਜੋ ਮੈਂ ਨਹੀਂ ਦੱਸ ਸਕਦੀ ਇਸ ਟਾਈਮ 'ਤੇ, ਉਹ ਵੀ ਕੀਤਾ ਅਤੇ ਮੇਰਾ ਇਹ ਮਸਲਾ ਜਿਹੜਾ ਮੈਨੂੰ ਪਰੇਸ਼ਾਨ ਕਰ ਰਿਹਾ।
ਤੇ ਮੈਸੇਜ ਵੀ ਕੀਤੇ ਗਏ ਸੀ ਤੁਹਾਨੂੰ?
ਹਾਂਜੀ, ਮੈਸੇਜ ਵੀ ਕੀਤੇ, ਜਿਹਦੇ ਵਿੱਚ ਉਹ ਬਾਰ-ਬਾਰ ਮੈਨੂੰ ਪਹਿਲਾਂ ਤਾਂ ਜਿੱਦਾਂ ਵਰਬਲੀ ਕਹਿੰਦਾ ਸੀਗਾ ਮੇਰੇ ਨਾਲ ਲੰਚ 'ਤੇ ਚੱਲ, ਫਿਰ ਉਹਨੇ ਮੈਸੇਜ ਰਾਹੀਂ ਕਹਿਣਾ ਸ਼ੁਰੂ ਕਰ ਦਿੱਤਾ। ਜੇ ਮੈਂ ਉਸ ਥਰੂ ਨਹੀਂ ਮੰਨੀ ਤਾਂ ਫਿਰ ਉਹ ਤਾਂਤਰਿਕ ਦੀਆਂ ਗੱਲਾਂ ਕਰਨ ਲੱਗ ਪਿਆ, ਮੈਂ ਬੜਾ ਵੱਡਾ ਤਾਂਤਰਿਕ ਹਾਂ, ਤੁਹਾਡੇ ਅੰਦਰ ਆਹ ਚੀਜ਼ ਆ, ਜਿਹਦੇ ਮੈਸੇਜ ਵੀ ਮੇਰੇ ਕੋਲ ਨੇ।
ਜੀ।
ਅਤੇ ਕੁਛ ਰਾਤ ਨੂੰ ਕਾਲਾਂ ਕਰਦਾ ਸੀਗਾ ਜੋ ਨਾਲ ਹੀ ਡਿਲੀਟ ਕਰ ਦਿੰਦਾ ਸੀਗਾ। ਕੁਛ ਮੈਸੇਜਿਸ ਇਸ ਤਰ੍ਹਾਂ ਦੇ ਨੇ ਜਿਹੜੇ ਉਹਨੇ ਡਿਲੀਟ ਕਰ ਦਿੱਤੇ ਨੇ, ਪਰ ਉਹਨਾਂ ਦੀਆਂ ਕਾਲਾਂ ਦਾ ਟਾਈਮ, ਉਹਨਾਂ ਦੇ ਮੈਸੇਜਿਸ ਦਾ ਟਾਈਮ ਸਾਰਾ ਕੁਛ ਉਹਦੇ ਨਾਲ ਹੀ ਮੌਜੂਦ ਹੈ ਐਪਲੀਕੇਸ਼ਨਾਂ ਦੇ ਨਾਲ।
ਤਾਂ ਤੁਹਾਡੇ ਵੱਲੋਂ ਬਾਅਦ ਵਿੱਚ ਸ਼ਿਕਾਇਤ ਕਿੱਥੇ ਦਿੱਤੀ ਗਈ ਇਸ ਮਾਮਲੇ ਦੇ ਵਿੱਚ?
ਹਾਂਜੀ।
ਸ਼ਿਕਾਇਤ ਕਿੱਥੇ ਕੀਤੀ ਗਈ ਸੀ ਇਸ ਮਾਮਲੇ ਦੇ ਵਿੱਚ?
ਮੈਂ ਭਾਜੀ ਨੂੰ ਦੱਸਿਆ ਸੀਗਾ, ਇਹਨਾਂ ਨਾਲ ਮੈਂ ਗੱਲ ਕੀਤੀ ਸੀਗੀ ਇਹਨਾਂ ਦੀ ਸੰਸਥਾ ਨੂੰ ਕਿ ਭਾਜੀ ਇਸ ਤਰ੍ਹਾਂ ਮੈਨੂੰ ਪਰੇਸ਼ਾਨ ਹੋ ਰਿਹਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਹੀ ਮੇਰੀ ਕੋਈ ਐਫ ਆਈ ਆਰ ਦਰਜ ਹੋਈ ਹੈ, ਜਦਕਿ ਮੈਂ ਪਹਿਲਾਂ ਵੀ ਐਫ ਆਈ ਆਰ ਦਿੱਤੀ ਸੀਗੀ ਉਹਦੇ ਨਾਲ ਆਪਣੇ ਜੀ ਆਰ ਪੀ ਥਾਣੇ।
ਹੂੰ। ਕਿਹੜੇ ਥਾਣੇ? ਅੱਛਾ ਜੀ।
ਅਤੇ ਮੇਰੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ, ਇਸ ਕਰਕੇ ਮੈਂ ਇਸ ਭਾਜੀ ਨੂੰ ਅਪਰੋਚ ਕੀਤੀ ਕਿ ਮੇਰੀ ਹੈਲਪ ਕਰੋ।
ਕਾਰਨ ਕੀ ਆ, ਕਿਉਂ ਪੁਲਿਸ ਵੱਲੋਂ ਢਿੱਲੀ ਕਾਰਵਾਈ ਕੀਤੀ ਜਾ ਰਹੀ ਹੈ?
ਪਤਾ ਨਹੀਂ, ਹੁਣ ਇਹ ਤਾਂ ਉਹੀ ਦੱਸਣਗੇ ਨਾ ਕਿ ਕਿਉਂ ਨਹੀਂ ਸਾਡੀ ਕਾਰਵਾਈ ਹੋ ਰਹੀ।
ਤਾਂ ਉਹਨਾਂ ਨੂੰ ਬੁਲਾਇਆ ਗਿਆ ਸੀ ਥਾਣੇ ਦੇ ਵਿੱਚ ਬਾਅਦ ਵਿੱਚ?
ਉਹਨਾਂ ਨੂੰ ਤਾਂ ਬੁਲਾਇਆ ਗਿਆ ਸੀਗਾ, ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਉਹਨਾਂ ਨੂੰ ਸੁਣ ਰਹੇ ਆ।
ਤੁਹਾਡੇ ਬਿਆਨ ਹੋਏ ਦਰਜ ਹੋਏ ਕੋਈ?
ਮੇਰੇ ਕੋਈ ਬਿਆਨ ਨਹੀਂ ਹੋਏ, ਬਿਨਾਂ ਬਿਆਨਾਂ ਤੋਂ ਸਾਨੂੰ ਜਿਹੜੀ ਸੀ ਐਫ ਆਈ ਆਰ ਕਰ ਦਿੱਤੀ ਗਈ। ਉਲਟਾ ਹੁਣ ਵੀ ਧਮਕੀਆਂ ਹੀ ਦੇ ਰਹੇ ਨੇ। ਹੁਣ ਵੀ ਅੱਜ ਵੀ ਮੈਂ ਆਫਿਸ ਤੋਂ ਆਈ ਹਾਂ, ਨਾਲ ਲਖਮਿੱਤਰ ਬੈਠਾ ਸੀ, ਨਾਲ ਐਸ ਐਸ ਬੈਠੇ ਸੀ, ਮੈਨੂੰ ਦੇ ਰਹੇ ਸੀ, ਕਹਿ ਰਹੇ ਸੀਗੇ ਕਿ ਆਪਣਾ ਜਿਹੜਾ ਰਿਕਾਰਡ ਆ ਸਾਰਾ ਆਫੀਸ਼ੀਅਲੀ ਉਹ ਮੈਨੂੰ ਦੇ ਕੇ ਜਾ। ਮੈਂ ਕਿਹਾ ਕਿ ਸਰ, ਜਦ ਤੱਕ ਲੜਾਈ ਚੱਲਦੀ ਪਈ ਮੈਂ ਨਹੀਂ ਦੇ ਸਕਦੀ। ਕਹਿੰਦੇ ਤੁਹਾਨੂੰ ਦੇ ਕੇ ਜਾਣਾ ਪੈਣਾ। ਮੈਂ ਕਿਹਾ ਸਰ, ਮੈਂ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਦਾਂ ਤੁਹਾਨੂੰ ਰਿਕਾਰਡ? ਤਾਂ ਕਿ ਉਹ ਇਹ ਚਾਹੁੰਦੇ ਨੇ ਕਿ ਜੋ ਵੀ ਇਹਦੇ ਵਿੱਚ ਕੰਮ ਜੋ ਸਹੀ ਆ ਉਹਨੂੰ ਮੈਂ ਗਲਤ ਤਰੀਕੇ ਨਾਲ ਨੂੰ ਠਹਿਰਾਵਾਂ। ਕਦੀ ਮੇਰੇ 'ਤੇ ਬਲੇਮ ਲਗਾਉਂਦੇ ਆ ਕਿ ਮੈਂ ਲੇਟ ਆਉਂਦੀ ਹਾਂ, ਲੇਟ ਜਾਂਦੀ ਹਾਂ। ਪੰਜ ਵਜੇ ਤੋਂ ਬਾਅਦ ਵੀ ਮੈਨੂੰ ਬਿਠਾ ਲੈਂਦੇ ਸੀ ਆਫਿਸ ਟਾਈਮਿੰਗ ਤੋਂ ਬਾਅਦ ਵੀ। ਮੇਰੇ ਕਾਫੀ ਸਾਰੇ ਲੋਕ ਗਵਾਹ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਮੈਂ ਉੱਥੇ ਪੰਜ ਵਜੇ ਤੋਂ ਬਾਅਦ ਵੀ ਬੈਠਦੀ ਰਹੀ ਹਾਂ, ਡਿਊਟੀ ਟਾਈਮਿੰਗ ਤੋਂ ਬਾਅਦ ਵੀ। ਅਤੇ ਇਹਨਾਂ ਨੇ ਮੈਨੂੰ ਲੰਚ 'ਤੇ ਵੀ ਨਹੀਂ ਜਾਣ ਦੇਣਾ ਕਿਉਂਕਿ ਪਤਾ ਸਾਰਾ ਸਟਾਫ ਚਲਾ ਗਿਆ ਅਤੇ ਹੁਣ ਇਹ ਇਕੱਲੀ ਹੈ ਅਤੇ ਇਹਨੂੰ ਕਿਸੇ ਤਰੀਕੇ ਬਿਠਾ ਲਓ।
ਤੁਸੀਂ ਆਪਣੇ ਡਿਪਾਰਟਮੈਂਟ ਦੇ ਕੋਈ ਵੱਡੇ ਅਫਸਰਾਂ ਨੂੰ ਵੀ ਜਾਣੂ ਕਰਵਾਇਆ ਸੀ ਇਸ ਮਸਲੇ ਦੇ ਬਾਰੇ?
ਮੈਂ ਪਹਿਲਾਂ ਤਾਂ ਦਿੱਤੀ ਸੀ ਐਪਲੀਕੇਸ਼ਨ ਲਿਖ ਕੇ, ਉਦੋਂ ਮੇਰੀ ਕੋਈ ਕਾਨੂੰ ਕਾਨੂੰਨੀ ਕਾਰਵਾਈ ਜਾਂ ਕੋਈ ਵੀ ਮਹਿਕਮੇ ਵੱਲੋਂ ਵੀ ਕਾਰਵਾਈ ਨਹੀਂ ਹੋਈ। ਉਹ ਮੈਂ ਲਿਖਿਆ ਹੋਇਆ ਇਹਦੇ ਵਿੱਚ ਪਹਿਲਾਂ ਵੀ, ਜਿਹੜੀ ਲਖਮਿੱਤਰ ਨੇ ਮੈਨੂੰ ਮਾਂ ਭੈਣ ਦੀਆਂ ਗਾਲਾਂ ਦੇ ਕੇ ਗਏ ਸੀ, ਮਾਂ ਭੈਣ ਦੀਆਂ ਗਾਲਾਂ ਦੇ ਕੇ ਗਏ ਸੀ, ਜਿਹਦੇ ਵਿੱਚ ਮੈਂ ਉਹਨਾਂ ਦੀ ਰਿਕਾਰਡਿੰਗ ਵੀ ਦਿੱਤੀ ਸੀਗੀ, ਪਰ ਮੇਰੀ ਮਹਿਕਮੇ ਵੱਲੋਂ ਕੋਈ ਸੁਣਵਾਈ ਨਹੀਂ ਹੋਈ। ਹੁਣ ਫਿਰ ਉਹ ਇਸ ਤਰ੍ਹਾਂ ਹੀ ਕਰ ਰਹੇ ਨੇ, ਫਿਰ ਉੱਦਾਂ ਹੀ ਬੋਲ ਰਹੇ ਨੇ। ਹੁਣ ਅੱਜ ਫਿਰ ਬੈਠੇ ਨੇ ਸਟੇਸ਼ਨ 'ਤੇ, ਫਾਲਤੂ ਬੋਲਦੇ ਪਏ ਨੇ।
ਤੁਸੀਂ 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 ਕਿੰਨੇ ਸਮੇਂ ਤੋਂ ਤੈਨਾਤ ਹੋ ਸਟੇਸ਼ਨ ਤੇ?
ਤਾਂ ਹੁਣ ਦੁਬਾਰਾ ਸ਼ਿਕਾਇਤ ਦਿੱਤੀ?
ਮੈਨੂੰ ਤਾਂ ਇੱਥੇ ਵੈਸੇ ਤਾਂ ਮੈਂ ਕਾਫੀ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਇੱਥੇ ਹਾਂ, ਅਤੇ ਜਿਹੜੀ ਮੇਰੀ ਐਸ ਐਸ ਆਫਿਸ 'ਚੋਂ ਹੁਣ ਜਿਹੜੀ ਮੇਰੀ ਟ੍ਰਾਂਸਫਰ ਹੋਈ ਹੈ, ਇਹ ਹੁਣ ਰੀਸੈਂਟਲੀ ਅਜੇ ਡੇਢ ਸਾਲ ਦੋ ਸਾਲ ਹੀ ਹੋਏ ਆ, ਅਤੇ ਐਸ ਐਸ ਨੂੰ ਡੇਢ ਸਾਲ ਹੋਇਆ ਆਏ ਨੂੰ ਇੱਥੇ।
ਹੂੰ। ਕਿਹੜੀ ਪੋਸਟ ਤੇ ਹੋ ਤੁਸੀਂ?
O S office superintendent.
ਤੁਸੀਂ Office superintendent.
ਤੇ ਇਹਨੂੰ ਕਿੰਨੇ ਹੋ ਗਏ ਇਹਨੂੰ ਕਿੰਨੇ ਹੋ ਗਿਆ?
ਇਹਨਾਂ ਨੂੰ ਵੀ ਡੇਢ ਸਾਲ ਹੋ ਗਿਆ ਇੱਥੇ ਆਏ ਨੂੰ।
ਤਾਂ ਇਸ ਮਾਮਲੇ ਦੇ ਵਿੱਚ ਹੁਣ ਦੁਬਾਰਾ ਸ਼ਿਕਾਇਤ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਮੈਂ ਦਿੱਤੀਆਂ ਐਪਲੀਕੇਸ਼ਨਾਂ, ਪਰ ਅਜੇ ਤੱਕ ਤਾਂ ਕੁਝ ਨਹੀਂ।
ਕੀ ਲੱਗਦਾ ਹੈ, ਕਿਉਂ ਨਹੀਂ ਕਾਰਵਾਈ ਹੋ ਪਾ ਰਹੀ?
ਉਹਨਾਂ ਦਾ ਬੋਲਬਾਲਾ ਜ਼ਿਆਦਾ ਹੋਣਾ ਜਾਂ ਉਹਨਾਂ ਨੂੰ ਕੋਈ ਮੇਰੇ ਤੋਂ ਕੋਈ ਸੁਣਦਾ ਹੀ ਨਹੀਂ ਪਿਆ। ਮੈਂ ਸੋ ਦੋ ਵਾਰ ਤਿੰਨ ਵਾਰੀ ਦੱਸ ਆਈ ਹਾਂ, ਉਹ ਸਿੱਧੇ ਮੂੰਹ ਸੁਣਦੇ ਨਹੀਂ ਹੈ, ਕੋਈ ਗੱਲ ਨਹੀਂ ਕਰਦੇ।
ਪਰ ਕਹਿੰਦੇ ਲੇਡੀਜ਼ ਦੀ ਸ਼ਿਕਾਇਤ ਬਹੁਤ ਜਲਦੀ ਜਿਹੜੀ ਸੁਣੀ ਜਾਂਦੀ ਹੈ, ਜੀਆਰਪੀ ਭਾਵੇਂ ਥਾਣਾ ਹੋਵੇ, ਪੰਜਾਬ ਪੁਲਿਸ ਹੋਵੇ।
ਭਾਜੀ, ਮੈਂ ਜਦੋਂ ਵੀ ਉਹਨਾਂ ਕੋਲ ਜਾਂਦੀ ਆ ਨਾ ਜੀਆਰਪੀ ਥਾਣੇ ਵਾਲਿਆਂ ਕੋਲ, ਅਸੀਂ ਤੇ ਤੁਹਾਡਾ ਕਰ ਦੇਣਾ ਸੀ ਮਸਲਾ ਹੱਲ, ਤੁਸੀਂ ਪਹਿਲਾਂ ਆ ਜਾਂਦੇ, ਤੁਸੀਂ ਇਹ ਕਰ ਦਿੰਦੇ।
ਜੀ।
ਮੈਂ ਕਿਹਾ ਸਰ, ਜਦੋਂ ਤੁਹਾਡੇ ਸਾਹਮਣੇ ਤੁਸੀਂ ਕਿਹਾ ਸੀਗਾ ਕਿ ਮਾਫੀ ਮੰਗ ਲੈਂਦੇ ਆ, ਮਾਫੀ ਮੰਗ ਲਿਆ ਤੇ ਫਿਰ ਤਾਂ ਤੁਹਾਨੂੰ ਕੋਈ ਜ਼ਰੂਰਤ ਹੀ ਨਹੀਂ ਹੈਗੀ, ਤੇ ਫਿਰ ਹੁਣ ਤੁਸੀਂ ਮੇਰੀ ਕਾਰਵਾਈ ਕਰੋ।
ਨਹੀਂ, ਮਾਫੀ ਕਿੰਨੇ ਮੰਗੀ ਸੀ ਕਿ ਉਹਨੇ?
ਐਸਐਸ ਨੇ ਮਾਫੀ ਮੰਗੀ ਸੀ ਉਹਨਾਂ ਦੇ ਸਾਹਮਣੇ, ਜੀਆਰਪੀ ਥਾਣੇ ਦੇ ਸਾਹਮਣੇ।
ਜੀ, ਮਾਫੀ ਮੰਗੀ ਸੀ?
ਹਾਂਜੀ, ਉਹਨੇ ਮਾਫੀਨਾਮਾ ਦਿੱਤਾ ਸੀ ਆਪਣਾ ਕਿ ਮੇਰੇ ਤੋਂ ਜੋ ਗਲਤੀ ਹੋਈ ਉਹ ਉਹਦੇ ਕੋਲੋਂ ਮੈਂ ਮਾਫੀ ਮੰਗਦਾ।
ਹੂੰ।
ਪਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹ ਗੱਲ ਸ਼ਾਇਦ ਖਤਮ ਹੋ ਜਾਊਗੀ, ਪਰ ਉਹਨਾਂ ਨੇ ਮੇਰੇ ਤੇ ਉਲਟਾ ਐਫ ਆਈ ਆਰ ਕਰਵਾ ਦਿੱਤੀ।
ਕਾਹਦੀ?
ਕਿ ਇਹ ਕੁੜੀ ਨੇ ਸਾਨੂੰ ਔਨ ਡਿਊਟੀ ਜਿਹੜਾ ਹੈ ਸਾਨੂੰ ਲੇਡੀਜ਼ ਨੂੰ ਲੈ ਕੇ ਤੇ ਬੋਲੇ ਹੈ।
ਅੱਛਾ ਜੀ, ਮਿਸ।
ਮੇਰਾ ਨਾਮ ਜੀ ਰਿੰਕੂ ਜੀਐਮ, ਮੈਂ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ। ਜਿਸ ਤਰ੍ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਸਮਾਨ ਓਮ ਪ੍ਰਕਾਸ਼ ਨਾਰਿਆ ਚੇਅਰਮੈਨ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਤੋਂ, ਤੇ ਮੈਨੂੰ ਤੇ ਲੱਗਦਾ ਜੋ ਮੈਟਰ ਸਾਡੇ ਮੈਡਮ ਨੇ ਦੱਸਿਆ ਵਾ ਵੀ ਜਿਸ ਤਰ੍ਹਾਂ ਸੁਪਰੀਡੈਂਟ ਕਰ ਰਿਹਾ ਇੱਥੇ, ਤੇ ਉਹ ਗੱਲ ਚੱਲ ਰਹੀ ਹੈ ਵੀ ਜਿਸ ਤਰ੍ਹਾਂ ਅਸੀਂ ਫਿਲਮਾਂ ਦੇਖਦੇ ਹਾਂ ਵੀ ਆਪਣੇ ਆਫਿਸ 'ਚ ਇੱਕ ਲੇਡੀਜ਼ ਨੂੰ ਜੋਬ ਤੇ ਰੱਖਿਆ ਜਾਂਦਾ ਤੇ ਉਹਨੂੰ ਪਰਸਨਲੀ ਟੌਰਚਰ ਕੀਤਾ ਜਾਂਦਾ, ਤੇ ਜੇ ਤੇ ਉਹ ਲੇਡੀਜ਼ ਸੁਪਰੀਡੈਂਟ ਸਾਹਿਬ ਦੀ ਗੱਲ ਮੰਨ ਲੈਂਦੀ ਤੇ ਫਿਰ ਉਹ ਲੇਡੀਜ਼ ਠੀਕ ਆ, ਤੇ ਜੇ ਉਹਨੇ ਨਹੀਂ ਮੰਨਿਆ ਤੇ ਉਹਨੂੰ ਹਰ ਤਰੀਕੇ ਨਾਲ ਆਪਾਂ ਟੌਰਚਰ ਕਰ ਰਹੇ ਆ ਵੀ ਕਿਸੇ ਨਾ ਕਿਸੇ ਤਰੀਕੇ ਉਹ ਸਾਡੀ ਗੱਲ ਮੰਨ ਜਾਵੇ। ਤੇ ਮੈਂ ਤੇ ਚਾਹਾਂਗਾ ਸੁਪਰੀਡੈਂਟ ਸਾਹਿਬ ਵਾਸਤੇ ਵੀ ਬੜੀ ਸ਼ਰਮਨਾਕ ਗੱਲ ਆ ਵੀ ਤੁਹਾਡੇ ਕੋਲ ਜੇ ਆਪਣਾ ਸਟਾਫ ਕੰਮ ਕਰਦਾ ਤੇ ਉਹ ਸਟਾਫ ਤੁਹਾਡੀਆਂ ਛੋਟੀਆਂ ਭੈਣਾਂ ਵਰਗਾ ਜਾਂ ਧੀਆਂ ਵਰਗਾ ਹੁੰਦਾ। ਤੇ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਵੀ ਪਹਿਲਾਂ ਵੀ ਸੁਪਰੀਡੈਂਟ ਸਾਹਿਬ ਤੇ ਇੱਕ ਖਾਸੇ ਲੇਡੀਜ਼ ਨੂੰ ਛੇੜਨ ਦਾ ਇੱਕ ਮਾਮਲਾ ਦਾਇਰ ਹੋਇਆ ਸੀ, ਤੇ ਇਹ ਮੈਨੂੰ ਲੱਗਦਾ ਜੀ ਸੁਪਰੀਡੈਂਟ ਸਾਹਿਬ ਦਾ ਕੋਈ ਪੋਲੀਟੀਕਲ, ਜਿਹਨੂੰ ਕਹਿੰਦੇ, ਬਹੁਤ ਹੀ ਪ੍ਰੈਸ਼ਰ ਹੈ, ਜਿਹਦੇ ਕਰਕੇ ਮੈਡਮ ਤੇ ਪਰਚਾ ਹੋ ਗਿਆ, ਨਾਲ ਇਹਨਾਂ ਦੇ ਹੋਰ ਤਿੰਨ ਲੇਡੀਜ਼ ਜਿਨ੍ਹਾਂ ਤੇ ਪਰਚਾ ਹੋ ਗਿਆ। ਤੇ ਰੇਲਵੇ ਪੁਲਿਸ ਵਾਸਤੇ ਵੀ ਬੜੀ ਸ਼ਰਮ ਦੀ ਗੱਲ ਹੈ, ਜੇ ਮੈਡਮ ਨੇ ਐਪਲੀਕੇਸ਼ਨ ਦਿੱਤੀ ਸਾਰੇ ਬੰਨੇ ਤੇ ਉਹਦੀ ਕਾਰਵਾਈ ਕਿਉਂ ਨਹੀਂ ਹੋਈ? ਇੰਨੇ ਮੁਕੱਦਮੇ ਚੱਲਦੇ, ਇੰਨੇ ਝਗੜੇ ਹੁੰਦੇ ਆ, ਪੁਲਿਸ ਇੰਨੀ ਤੇਜ਼ੀ ਨਾਲ ਐਫ ਆਈ ਆਰ ਨਹੀਂ ਕਰਦੀ ਜਿੰਨੀ ਤੇਜ਼ੀ ਨਾਲ ਇਹਨਾਂ ਦੇ ਕਰਤੀ ਆ। ਤੇ ਜਾਂ ਮੈਨੂੰ ਲੱਗਦਾ ਪੁਲਿਸ ਤੇ ਵੀ ਕੋਈ ਪ੍ਰੈਸ਼ਰ ਹੋਏਗਾ ਜਾਂ ਦਬਾਅ ਹੋਏਗਾ। ਤੇ ਮੇਰੀ ਇੱਕੋ ਮੰਗ ਹੈ ਆਪਣੇ ਸੰਸਥਾ ਵੱਲੋਂ, ਜੇ ਮੈਡਮ ਨੂੰ ਇਨਸਾਫ ਨਾ ਮਿਲਿਆ ਤੇ ਸਾਨੂੰ ਜੋ ਵੀ ਸੰਘਰਸ਼ ਕਰਨਾ ਪਏਗਾ, ਸੜਕਾਂ ਤੇ ਉਤਰਨਾ ਪਏਗਾ ਜਾਂ ਜੋ ਵੀ ਕਾਰਵਾਈ ਕਰਨੀ ਪਏਗੀ, ਆਪਾਂ ਜ਼ਰੂਰ ਕਰਾਂਗੇ। ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜੇ ਕੱਲ ਨੂੰ ਲੇਡੀਜ਼, ਇਸ ਲੇਡੀਜ਼ ਨੂੰ ਨਾਲ ਜਿੰਨੀਆਂ ਤਿੰਨ ਹੋਰ ਨੇ, ਉਹਨਾਂ ਦਾ ਕੋਈ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਸੁਪਰੀਡੈਂਟ ਸਾਹਿਬ ਹੋਣਗੇ। ਜਿਸ ਤਰ੍ਹਾਂ ਕਿ ਲੇਡੀਜ਼ ਨੇ ਕਿਹਾ ਵੀ ਮੈਨੂੰ ਰਾਤੀ ਬਾਰਾਂ ਵਜੇ ਹੋਟਲ 'ਚ ਸੱਦਿਆ ਜਾਂਦਾ। ਮੈਨੂੰ ਦੱਸੋ, ਬਾਰਾਂ ਵਜੇ ਹੋਟਲ ਦਾ ਸੱਦਣ ਦਾ ਮਕਸਦ ਦੱਸੋ ਕੀ ਹੈ? ਕੀ ਲੇ ਕੀ ਸੁਪਰੀਡੈਂਟ ਸਾਹਿਬ, ਤੁਹਾਡੀਆਂ ਆਪਣੇ ਘਰ ਧੀਆਂ ਨਹੀਂ ਹੈ? ਤੁਹਾਡੀ ਆਪਣੀ ਬੀਵੀ ਨਹੀਂ, ਆਪਣੀ ਮਾਤਾਵਾਂ ਨਹੀਂ ਹੈ? ਜੇ ਉਹਨਾਂ ਨੂੰ ਕੋਈ ਏਦਾਂ ਗੱਲ ਕਰੇਗਾ, ਤੁਹਾਡੇ ਦਿਲ ਤੇ ਕੀ ਬੀਤੇਗੀ? ਮੈਂ ਸਿੱਧਾ ਸਿੱਧਾ ਸੁਪਰੀਡੈਂਟ ਸਾਹਿਬ ਨੂੰ ਚੈਲੰਜ ਕਰਦਾ, ਜੇ ਤੁਸੀਂ ਆਪਣਾ ਧੱਕਾ ਬੰਦ ਨਾ ਕੀਤਾ ਨਾ ਨਾ ਤੇ ਸਾਡੀ ਮਜਬੂਰੀ ਹੋਊਗੀ ਤਾਂ ਸੜਕਾਂ ਦੇ ਉੱਤੇ ਤੁਹਾਡੇ ਖਿਲਾਫ ਚੱਲਣਾ।
ਔਰ ਇਸ ਬਾਬਤ ਇੱਕ ਹੋਰ ਚੀਜ਼ ਹੈ ਜਿਹੜੀ ਹੁਣ ਆਈ ਹੈ, ਇਹਨਾਂ ਦਾ ਮਾਫੀਨਾਮਾ। ਇਹ ਸੁਪਰਡੈਂਟ ਦਾ ਇੱਕ ਮਾਫੀਨਾਮਾ, ਜਿਹਦੇ 'ਚ ਉਹ ਮੰਨਦਾ ਕਿ ਮੈਂ ਚੈਟ ਕੀਤੀ ਔਰ ਡਿਲੀਟ ਕੀਤੀ, ਮੈਂ ਇਹਨਾਂ ਨਾਲ ਗਲਤ ਵਿਵਹਾਰ ਕਰਦਾ ਰਿਹਾ ਔਰ ਮੈਂ ਆਪਣੀ ਮਾਫੀ ਮੰਗਦਾ, ਮੇਰੇ ਨਾਲ ਆਹ ਗੱਲ ਆ ਤੇ ਐਜ਼ ਅ ਵਿਟਨੈਸ ਆ ਦੇਖੋ।
ਵਿਦ ਵਿਟਨੈਸ। ਵਿਟਨੈਸ ਵੀ ਹੈਗੀ ਆ।
ਇਹ ਹੈਗੇ ਜੀ, ਉਹਨਾਂ ਦੀ ਮਾਫੀਨਾਮਾ ਹੈ।
ਥਾਣੇ ਬਹਿ ਕੇ ਮਾਫੀ ਮੰਗੀ ਉਹਨੇ।
ਉਹ ਬਹਿ ਕੇ ਮਾਫੀ ਮੰਗੀ ਹੈ, ਹੈਰਾਨ ਕਰਨ ਵਾਲੀ ਗੱਲ ਆ।
ਔਰ ਜੀਆਰਪੀ ਥਾਣੇ ਚ ਮੰਗੀ।
ਔਰ ਔਰ ਇਹ ਜੀਆਰਪੀ ਥਾਣੇ 'ਚ ਮੰਨੀ ਮੰਗੀ ਗਈ ਮਾਫੀ ਹੈ।
In the presence of S H O and
ਔਰ ਫਿਰ
ਯਾਰ, ਤੁਸੀਂ ਖਿਚੜੀ ਨਾ ਪਕਾਓ ਭਾਜੀ।
ਜਿਹੜਾ
ਰਾਜੇਸ਼ ਕੁਮਾਰ, ਡਿਵੀਜ਼ਨਲ ਸੈਕਟਰੀ, ਉੱਤਰੀ ਰੇਲਵੇ ਮਜ਼ਦੂਰ ਯੂਨੀਅਨ ਫਿਰੋਜ਼ਪੁਰ ਮੰਡਲ।
ਜੀ ਅਜੇ ਜੀ, ਅ, ਕੀ ਕਹਿਣਾ ਹੈ ਜੋ ਇਸ਼ੂ ਪਿਛਲੇ ਇੱਕ ਮਹੀਨੇ ਤੋਂ ਚੱਲ ਰਿਹਾ, ਇੱਕ ਲੇਡੀ ਹੈ ਇੱਥੇ ਅ, ਤੁਹਾਡੇ ਡਿਪਾਰਟਮੈਂਟ ਦੀ, ਅ, ਮਨਜੀਤ ਕੌਰ, ਉਹਨਾਂ ਵੱਲੋਂ ਜਿਹੜੇ ਕਿ ਐਲੀਗੇਸ਼ਨ ਲਗਾਏ ਗਏ ਨੇ ਇੱਥੇ ਸਟੇਸ਼ਨ ਸੁਪਰੀਡੈਂਟ ਤੇ ਵੀ ਉਹ ਹਰਾਸਮੈਂਟ ਕਰਦੇ ਉਹਨਾਂ ਨੂੰ, ਉਸ ਦੇ ਮਾਮਲੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਐਲੀਗੇਸ਼ਨ, ਉਹ ਲੇਡੀਜ਼ ਜਿਹੜੀ ਹੈ ਉਹ ਦੂਸਰੀ ਯੂਨੀਅਨ ਐਨਆਰਐਮਯੂ ਦੀ ਅਹੁਦੇਦਾਰ ਹੈ, ਐਨਆਰਐਮਯੂ ਦੀ ਜਿਹੜੀ ਮੈਂਬਰ ਹੈਗੀ ਹੈ। ਇਹ ਜਿਹੜੀ ਯੂਨੀਅਨ ਦੀ ਇਲੈਕਸ਼ਨ ਲਾਸਟ ਤਿੰਨ ਮਹੀਨੇ ਤੋਂ ਚੱਲਦੀ ਪਈ ਹੈ ਔਰ ਯੂਨੀਅਨ ਦੀ ਇਲੈਕਸ਼ਨ ਨੂੰ ਦੇਖਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਖਰਾਬ ਕਰਨ ਵਾਸਤੇ, ਸਾਡੀ ਯੂਨੀਅਨ ਦੇ ਅਹੁਦੇਦਾਰਾਂ ਦੀ ਇਮੇਜ ਖਰਾਬ ਕਰਨ ਵਾਸਤੇ ਇਹ ਇੰਟੈਂਸ਼ਨਲੀ ਬੜੇ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਉਸ ਤੋਂ ਜਿਸ ਦਿਨ ਇੱਥੇ amritsar ਇਹ ਵਾਰਦਾਤ ਹੁੰਦੀ ਹੈ, ਉਸ ਤੋਂ ਇੱਕ ਦਿਨ ਪਹਿਲੇ ਫਿਰੋਜ਼ਪੁਰ ਡਿਵੀਜ਼ਨ ਦੇ ਵਿੱਚ ਮੀਟਿੰਗ ਸੀ ਪਠਾਨਕੋਟ ਦੇ ਵਿੱਚ। ਪਠਾਨਕੋਟ ਵੀ ਇਹਨਾਂ ਨੇ, ਐਨਆਰਐਮਯੂ ਨੇ ਆਪਣੀ ਲੇਡੀਜ਼ ਪੰਦਰਾਂ ਵੀਹ ਇਕੱਠੀਆਂ ਕਰਕੇ ਉੱਥੇ ਵੀ ਸਾਡੀ ਯੂਨੀਅਨ ਦੀ ਮੀਟਿੰਗ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵੀ ਵੀਡੀਓ ਸਾਡੇ ਕੋਲ ਹੈ ਔਰ ਉੱਥੋਂ ਦੇ ਜਿਹੜੇ ਪੁਲਿਸ ਜੀਆਰਪੀ ਹੈ, ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀ ਔਰ ਉੱਥੇ ਕੋਈ ਇਹੋ ਜਿਹੀ ਖਰਾਬੀ ਨਹੀਂ ਹੋਣ ਦਿੱਤੀ। ਉੱਥੇ ਵੀ ਇਹਨਾਂ ਨੇ ਆਪਣਾ ਪਠਾਨਕੋਟ ਕੈਂਟ ਪੰਦਰਾਂ ਵੀਹ ਲੇਡੀਜ਼ ਜਿਹੜੀਆਂ, ਜਿਨ੍ਹਾਂ ਨੇ ਅਗਲੇ ਦਿਨ amritsar ਆ ਕੇ ਐਸਐਸ ਆਫਿਸ ਦੇ ਵਿੱਚ ਜਿਹੜਾ ਉਹ ਮੈਨ ਹੈਂਡਲਿੰਗ ਕੀਤੀ ਹੈ, ਇਹਨਾਂ ਨੇ ਉੱਥੇ ਪਠਾਨਕੋਟ ਕੈਂਟ ਵੀ ਮੈਨ ਹੈਂਡਲਿੰਗ ਕਰਨ ਦੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦਿਨ ਪੁਲਿਸ ਦਾ ਪੁਖਤਾ ਇੰਤਜ਼ਾਮ ਹੋਣ ਦੇ ਕਾਰਨ ਇਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ ਔਰ ਪਠਾਨਕੋਟ ਇੱਕ ਭਰਪੂਰ ਕਾਮਯਾਬ ਮੀਟਿੰਗ ਯੂਆਰਐਮਯੂ ਦੀ ਹੋਈ।
ਪਰ ਮਹਿਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਮੈਸੇਜ ਕੀਤੇ ਜਾ ਰਹੇ ਨੇ ਗਲਤ ਇਹਨਾਂ ਦੇ ਵੱਲੋਂ।
ਅਸ਼ਲੀਲ ਮੈਸੇਜ ਕੀਤੇ ਜਾ ਰਹੇ ਨੇ।
ਦੇਖੀਏ ਜੀ, ਇਹੋ ਜਿਹਾ ਉਸ ਦਿਨ ਜਿਸ ਦਿਨ ਇੱਥੇ amritsar ਵਾਰਦਾਤ ਹੋਈ ਹੈ, ਉਹਦੇ ਵਿੱਚ ਜਦੋਂ ਵੀਡੀਓ ਵਾਇਰਲ ਹੋ ਗਈ ਆ, ਉਹ ਲੇਡੀਜ਼ ਨੇ ਮੈਨ ਹੈਂਡਲਿੰਗ ਕੀਤੀ ਹੈ। ਅਗਰ ਰੇਲਵੇ ਦੇ ਕਾਨੂੰਨ ਦੇ ਮੁਤਾਬਕ ਕੋਈ ਵੀ ਮਹਿਲਾ ਦੇ ਨਾਲ ਕੋਈ ਬੰਦਾ ਦੁਰਵਰਤੋਂ ਕਰਦਾ ਹੈ ਤੇ ਉਹਦਾ ਇੱਕ ਰਜਿਸਟਰ ਪਿਆ ਹੁੰਦਾ ਹੈ। ਉਸ ਰਜਿਸਟਰ ਦੇ ਵਿੱਚ ਤੁਸੀਂ ਕੰਪਲੇਂਟ ਦਰਜ ਕਰ ਸਕਦੇ ਹੋ ਔਰ ਆਪਣੀ ਕੰਪਲੇਂਟ ਹਾਇਰ ਅਥਾਰਟੀ ਨੂੰ ਦੱਸ ਸਕਦੇ ਹੋ। ਪਰ ਕੋਈ ਭਾਰਤ ਦਾ ਕਾਨੂੰਨ ਇਹੋ ਜਿਹਾ ਨਹੀਂ ਹੈਗਾ ਕਿ ਤੁਸੀਂ ਆਪ ਹੀ ਜਾ ਕੇ ਆ ਕੇ ਮੈਨ ਹੈਂਡਲਿੰਗ ਕਰਕੇ ਕਰਨਾ ਸ਼ੁਰੂ ਕਰ ਦਿਓ। ਉਸ ਦਿਨ ਵੀ ਸਾਰੀ ਜਿਹੜੀ ਯੂਨੀਅਨ ਹੈ, ਉਹ ਸਾਰੀ ਇਲੈਕਸ਼ਨ ਦੇ ਵਿੱਚ ਬਿਜ਼ੀ ਸੀ। ਇਹਨਾਂ ਨੇ ਸੋਚੀ ਸਮਝੀ ਜਲੰਧਰੋਂ, ਫਿਰੋਜ਼ਪੁਰੋਂ, ਪਠਾਨਕੋਟੋਂ ਔਰ ਸੁਸਾਇਟੀ, amritsar ਸੁਸਾਇਟੀ, ਜਿਹੜੀ ਇੱਕ ਇੱਕ ਰੇਲਵੇ ਦੇ ਨਾਲ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ, ਉਹ ਦਸ ਪੰਦਰਾਂ ਲੇਡੀਜ਼ ਜਿਹੜੀਆਂ ਅਨਆਥੋਰਾਈਜ਼ਡ ਰੇਲਵੇ ਪ੍ਰਮਿਸਿਸ ਦੇ ਵਿੱਚ ਐਂਟਰ ਕਰਦੀ ਹੈ ਔਰ ਇਹਦੇ ਵਿੱਚ ਆਰਪੀਐਫ ਨੂੰ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਹਜੇ ਤੱਕ ਆਰਪੀਐਫ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ, ਜਦ ਕਿ ਕੋਈ ਵੀ ਅਨਆਥੋਰਾਈਜ਼ਡ ਬੰਦਾ ਪਲੇਟਫਾਰਮ ਦੇ ਉੱਤੇ ਚਾਰ ਲੇਡੀਜ਼ ਪੁਲਿਸ ਹੈ ਔਰ ਘੱਟ ਤੋਂ ਘੱਟ ਛੇ ਸੱਤ ਪੰਜਾਬ ਪੁਲਿਸ ਦੇ ਜਿਹੜੇ ਆ ਮੁਲਾਜ਼ਮ ਹੈਗੇ ਆ। ਤੇ ਅਗਰ ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਉਸ ਤੋਂ ਬਾਅਦ ਥਾਣੇ ਗਏ ਆ, ਥਾਣੇ ਜਾ ਕੇ ਐਸਐਚਓ ਔਰ ਡੀਐਸਪੀ ਸਾਹਿਬ ਨੇ ਕਿਹਾ ਕਿ ਅਗਰ ਕੋਈ ਤੇਰੇ ਨਾਲ ਕਿਸੇ ਨੇ ਮਿਸਬਿਹੇਵ ਕੀਤਾ ਤੇ ਤੂੰ ਆਪਣੀ ਕੰਪਲੇਂਟ ਦਰਜ ਕਰਾ। ਪਰ ਉਹ ਲੇਡੀਜ਼ ਨੇ ਆਪਣੀ ਕੰਪਲੇਂਟ ਨਾ ਦਰਜ ਕਰਕੇ ਇੱਕ ਯੂਨੀਅਨ ਦੀ ਇਮੇਜ ਖਰਾਬ ਕਰਨ ਦੀ, ਕਿਉਂਕਿ ਐਸਐਸ amritsar ਜਿਹੜੇ ਆ ਉਹ ਯੂਆਰਐਮਯੂ ਦੇ ਅਹੁਦੇਦਾਰ ਹੈ ਔਰ ਯੂਨੀਅਨ ਦੀ ਇਲੈਕਸ਼ਨ ਨੂੰ ਖਰਾਬ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਿਰਫ ਔਰ ਸਿਰਫ ਇੱਕ ਉਹਦੀ ਮੂਵੀ ਬਣਾਈ ਗਈ। ਉਹਨਾਂ ਕੋਲ ਫੋਰਸਲੀ ਉੱਥੇ ਥਾਣੇ ਦੇ ਵਿੱਚ ਪੱਚੀ ਤੀਹ ਲੇਡੀਜ਼ ਨੇ ਜ਼ਬਰਦਸਤੀ ਉਹਨਾਂ ਕੋਲ ਮਾਫੀਨਾਮਾ ਮੰਗਾ ਕੇ ਔਰ ਉਹਨੂੰ ਇੰਟਰਨੈਟ ਤੇ, ਫੇਸਬੁੱਕ ਤੇ ਵਾਇਰਲ ਕਰਕੇ ਇੱਕ ਯੂਨੀਅਨ ਦੀ ਔਰ ਐਸਐਸ ਦੀ ਪਰਸਨਲੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਗਰ ਉਹ ਲੇਡੀਜ਼ ਇਨਸਾਫ ਚਾਹੁੰਦੀ ਤੇ ਉਹ ਪੁਲਿਸ ਨੂੰ ਐਪਲੀਕੇਸ਼ਨ ਦਿੰਦੀ, ਥਾਣੇ 'ਚ ਕਾਰਵਾਈ ਕਰਾਂਦੀ।
ਉਹ ਕਹਿੰਦੇ ਮੈਂ ਥਾਣੇ ਸ਼ਿਕਾਇਤ ਦਿੱਤੀ ਹੈ ਜੀ, ਇਹਨਾਂ ਦਾ ਮਾਫੀਨਾਮਾ ਜੀ ਸਾਡੇ ਕੋਲ, ਇਹ ਮਾਫੀ ਮੰਗ ਕੇ ਗਏ ਨੇ, ਇਹਨਾਂ ਨੂੰ WhatsApp ਤੇ ਸਾਰੇ ਆਪਣਾ ਮੈਸੇਜ ਦਿਖਾਏ ਗਏ ਨੇ ਜੀ।
ਤੁਸ ਤੁਸੀਂ ਉਹਦੇ 'ਚ ਮਾਫੀਨਾਮੇ 'ਚ ਦੇਖ ਲਓ, ਕੋਈ ਇਹੋ ਜਿਹਾ ਮਾਫੀਨਾਮਾ ਨਹੀਂ ਹੈ। ਉਹਦੇ 'ਚ ਜਦੋਂ ਪੰਦਰਾਂ ਵੀਹ ਲੇਡੀਜ਼ ਇਹਨਾਂ ਨੂੰ ਜ਼ਬਰਦਸਤੀ ਕੁੱਟਦੀਆਂ ਪਈਆਂ ਤੇ ਜਦੋਂ ਮਾਫੀਨਾਮਾ ਇਹੋ ਜਿਹਾ ਹੁੰਦਾ, ਜੋ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਕੋਲ ਜਦੋਂ ਜਾ ਕੇ ਗਵਾਹੀ ਦਿੱਤੀ ਜਾਂਦੀ ਹੈ, ਪੁਲਿਸ ਦੀ ਉੱਥੇ ਕੋਈ ਗਵਾਹੀ ਨਹੀਂ ਮੰਨਦੀ, ਫਿਰ ਜੱਜ ਸਾਹਿਬ ਦੇ ਜਾ ਕੇ ਗਵਾਹੀ ਦੇਣੀ ਪੈਂਦੀ ਹੈ। ਜਦੋਂ ਪੱਚੀ ਤੀਹ ਲੇਡੀਜ਼ ਕਿਸੇ ਨੂੰ ਫੋਰਸਲੀ, ਤੁਸੀਂ ਦੇਖੋ ਕਿ ਇਹਨਾਂ ਨੂੰ ਇਹਨਾਂ ਦੇ ਕੱਪੜੇ ਫਾੜਦੇ ਆ, ਇਹਨਾਂ ਦੀ ਯੂਨੀਫਾਰਮ ਫਾੜਤੀ, ਇਹਨਾਂ ਦਾ ਆਇਡੈਂਟੀ ਕਾਰਡ ਫਾੜਤਾ, ਇਹਨਾਂ ਨੂੰ ਮੈਨ ਨਹੀਂ ਕਰ ਰਿਹਾ, ਉਹ ਫੋਰਸਲੀ ਦੋ ਘੰਟੇ ਇਹਨਾਂ ਨੂੰ ਬੈਠ
ਮਾਫੀਨਾਮਾ ਜ਼ਬਰਦਸਤੀ ਲਿਖ ਸਕਦੇ ਉੱਥੇ?
ਮਾਫੀਨਾਮਾ ਦੇਖੋ ਜੀ, ਉਹਦੇ ਚ ਮਾਫੀਨਾਮੇ 'ਚ ਇਹਨਾਂ ਨੇ ਜਦੋਂ ਪੁਲਿਸ ਨੇ ਕਿਹਾ ਕਿ ਪੁਲਿਸ ਨੇ ਕਿਹਾ ਕਿ ਤੁਸੀਂ ਸਾਨੂੰ ਆਪਣੀ ਰਿਟਨ ਕੰਪਲੇਂਟ ਦਿਓ, ਉਹ ਲੇਡੀਜ਼ ਦਾ ਕੋਈ ਮਕਸਦ ਨਹੀਂ ਸੀ ਇਹੋ ਜਿਹਾ, ਕਿਉਂਕਿ ਅੱਜ ਕੱਲ ਸਾਈਬਰ ਦੇ ਵਿੱਚ ਜਿਹੜੇ ਮੈਸੇਜ ਆ ਉਹ ਕ੍ਰੀਏਟ ਕਰ ਲਿੱਤੇ ਜਾਂਦੇ ਆ। ਲੋਕੀ ਤੁਸੀਂ ਦੇਖੋ WhatsApp ਦੇ ਉੱਤੇ ਪ੍ਰਧਾਨ ਮੰਤਰੀ ਦੇ ਭਾਸ਼ਣਾਂ ਨੂੰ ਮੈਨੂਪਲੇਟ ਕਰਕੇ ਕਰ ਦਿੰਦੇ ਆ। ਹਰ ਬੰਦੇ ਦੇ ਅੱਜ ਕੱਲ ਮੈਸੇਜ ਨੂੰ ਔਰ ਲੈਂਗੁਏਜ ਨੂੰ ਮੈਨੂਪਲੇਟ ਕੀਤਾ ਜਾਂਦਾ।
ਤੁਸੀਂ ਕਹਿਣਾ ਕਿ ਜਿੰਨੇ ਵੀ ਮੈਸੇਜ ਕੀਤੇ ਗਏ, ਉਹ ਮੈਨੀਪੂਲੇਟ ਸੀਗੇ?
ਅਗਰ ਕੋਈ ਮੈਨੂਪਲੇਟ ਸੀ, ਅਗਰ ਕੋਈ ਹੈ ਤੇ ਸਾਈਬਰ ਕ੍ਰਾਈਮ ਦੇ ਵਿੱਚ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਪਰ ਉਹ ਲੇਡੀਜ਼ ਨੇ ਸਾਈਬਰ ਕ੍ਰਾਈਮ ਔਰ ਪੁਲਿਸ ਦੇ ਉੱਤੇ, ਰੇਲਵੇ ਪ੍ਰਸ਼ਾਸਨ ਦੇ ਉੱਤੇ ਉਹਨਾਂ ਨੂੰ ਕੋਈ ਵਿਸ਼ਵਾਸ ਨਹੀਂ। ਉਹ ਇਨਸਾਫ ਆਪ ਲੈਣਾ ਚਾਹੁੰਦੇ ਆ। ਉਹ ਇਨਸਾਫ ਐਸਐਸ ਦੇ ਨਾਲ ਦੁਰਉਪਯੋਗ ਕਰਕੇ, ਉਹਨੂੰ ਬੇਇੱਜ਼ਤ ਕਰਕੇ ਇਨਸਾਫ ਲੈਣਾ ਚਾਹੁੰਦੇ ਆ। ਅਗਰ ਕੋਈ ਗੱਲ ਹੈਗੀ ਹੈ ਤੇ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਹੋ ਸਕਦੀ ਹੈ। ਇਸ ਕਰਕੇ ਉਹ ਲੇਡੀਜ਼ ਨੇ ਪਹਿਲੇ ਵੀ ਸਾਡੇ ਬ੍ਰਾਂਚ ਸੈਕਟਰੀ ਲਖਮਿੱਤਰ ਸਿੰਘ ਤੇ ਅੱਜ ਤੋਂ ਛੇ ਮਹੀਨੇ ਪਹਿਲੇ ਇੱਕ ਐਲੀਗੇਸ਼ਨ ਲਗਾਇਆ ਗਿਆ ਸੀ।
ਇਸ ਮਾਮਲੇ ਵਿੱਚ ਜਿਹੜੇ ਅਹ, ਜਿਨ੍ਹਾਂ ਤੇ ਐਲੀਗੇਸ਼ਨ ਲਗਾਏ ਗਏ ਨੇ ਐਸਐਸ ਨੇ, ਉਹ ਕਿਉਂ ਨਹੀਂ ਬੋਲਦੇ ਇਹਨਾਂ ਮਾਮਲੇ?
ਐਸਐਸ ਜਿਹੜੇ ਹੈਗੇ ਆ, ਆਫੀਸ਼ੀਅਲੀ ਜਦੋਂ ਵੀ ਤੁਸੀਂ ਉਹਨਾਂ ਨੂੰ ਜਿਸ ਦਿਨ ਪਰਮਿਸ਼ਨ ਮਿਲੇਗੀ, ਉਹ ਐਜ਼ ਏ ਰੇਲਵੇ EMPLOYEES, ਅਸੀਂ ਵੀ ਅੱਜ ਯੂਨੀਅਨ ਆਫਿਸ ਦੇ ਵਿੱਚ
ਨਹੀਂ, ਐਜ਼ ਏ ਯੂਆਰਐਮਯੂ ਦੇ ਵੀ ਤੁਸੀਂ ਕਿਹਾ ਵੀ ਅਹੁਦੇਦਾਰ ਨੇ, ਉਹਦੇ ਯੂਆਰਐਮਯੂ ਦੇ ਅਹੁਦੇਦਾਰ ਦੇ ਬਤੌਰ ਤੇ ਬੋਲ-
ਯੂਆਰਐਮਯੂ ਦੇ ਅਹੁਦੇਦਾਰ ਦੇ ਉੱਤੇ ਜਦੋਂ ਤੁਸੀਂ ਉਹਨਾਂ ਕੋਲ ਪ੍ਰੈਸ ਕਾਨਫਰੰਸ ਕਰਕੇ ਬਿਆਨ ਮੰਗੋਗੇ, ਉਹ ਜ਼ਰੂਰ ਦੇਣਗੇ, ਪਰ ਐਜ਼ ਏ ਐਸਐਸ ਉਹਨਾਂ ਨੂੰ ਪਰਮਿਸ਼ਨ ਲੈਣੀ ਪਏਗੀ ਆਪਣੇ ਸੀਨੀਅਰ ਡੀਐਮ ਤੋਂ, ਆਪਣੇ ਰੇਲਵੇ ਤੋਂ, ਕਿਉਂਕਿ ਰੇਲਵੇ ਐਕਟ ਦੇ ਮੁਤਾਬਕ ਕੋਈ ਵੀ ਰੇਲਵੇ EMPLOYEES press conference ਦੇ ਵਿੱਚ ਬਿਆਨ ਨਹੀਂ ਦੇ ਸਕਦਾ, ਨਾ ਕੋਈ WhatsApp ਬਣਾ ਸਕਦਾ, ਨਾ ਸਟੇਸ਼ਨ ਤੇ ਕੋਈ ਮੂਵੀ ਬਣਾ ਸਕਦਾ।
ਹੁਣ ਉਹ ਲੇਡੀ ਜਿਹੜੀ ਲੇਡੀ ਹੈ, ਅਫੈਕਟਡ ਲੇਡੀ ਹੈ, ਉਹ ਕਹਿੰਦੀ ਮੇਰੀ ਜਾਨ ਨੂੰ ਖਤਰਾ, ਮੈਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ।
ਦੇਖੀਏ, ਅਗਰ ਉਹਨੂੰ ਕੋਈ ਜਾਨ ਤੋਂ ਖਬਰਾ ਖਤਰਾ ਹੈ ਤੇ ਉਹ ਜੀਆਰਪੀ ਨੂੰ ਆਪਣੀ ਐਪਲੀਕੇਸ਼ਨ ਦੇ ਕੇ ਪ੍ਰੋਟੈਕਸ਼ਨ ਲੈ ਸਕਦੀ ਹੈ, ਪਰ ਜਾਣਬੁੱਝ ਕੇ ਇੱਕ ਯੂਨੀਅਨ ਦੇ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਐਨਆਰਐਮਯੂ ਦੇ ਦਫ਼ਤਰ ਕੀਤੀ ਗਈ। ਅਗਰ ਉਹ ਲੇਡੀਜ਼ ਨੂੰ ਇਨਸਾਫ ਚਾਹੀਦਾ ਹੋਵੇ ਤਾਂ ਉਹ ਆਪ ਲੜੇ। ਅੱਜ ਉਹ ਮੈਨੂਪਲੇਟ ਕਰਕੇ ਦੂਸਰੀ ਯੂਨੀਅਨ ਦੇ ਮੋਢਿਆਂ ਤੇ ਰੱਖ ਕੇ ਔਰ ਉਹਨਾਂ ਨੇ ਸਿਰਫ ਔਰ ਸਿਰਫ ਇਲੈਕਸ਼ਨ ਟ੍ਰੈਂਡ ਨੂੰ ਦੇਖਦੇ ਹੋਏ ਯੂਨੀਅਨ ਦੇ ਇਲੈਕਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪਠਾਨਕੋਟ ਉਸ ਦਿਨ ਭਾਰੀ ਪੁਲਿਸ ਸੀ, ਉਸ ਦਿਨ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਸਕੇ। ਐਸਐਸ ਉਸ ਦਿਨ ਇਕੱਲੇ ਬੈਠੇ ਸੀ, ਉਹ ਵੀਹ ਪੱਚੀ ਲੇਡੀਜ਼ ਆ ਕੇ ਕਮਰੇ 'ਚ ਵੜ ਗਈ ਆ। ਤੇ ਇਸ ਕਰਕੇ ਇਲੈਕਸ਼ਨ ਕੰਡਕਟ ਹੋ ਚੁੱਕੇ ਆ ਜੀ, ਪੰਜ ਛੇ ਜਾਂ ਚਾਰ ਪੰਜ ਛੇ ਨੂੰ ਇਲੈਕਸ਼ਨ ਕੰਡਕਟ ਹੋ ਗਿਆ।
ਇਲੈਕਸ਼ਨ ਜਿਹੜੇ ਕੰਡਕਟ ਹੋ ਗਏ ਜਾਂ ਹੋਣਗੇ?
ਹੁਣ ਜਿਹੜਾ ਹੈਗਾ, ਇਹਨਾਂ ਨੇ ਉਸ ਇਲੈਕਸ਼ਨ ਨੂੰ ਖਰਾਬ ਕਰਦੇ ਹੋਏ ਕੋਸ਼ਿਸ਼ ਕੀਤੀ। ਅਗਰ ਪੁਲਿਸ ਨੇ ਸਹੀ ਮੰਨਿਆ ਤੇ ਪੁਲਿਸ ਨੇ ਉਹਨਾਂ ਲੇਡੀਜ਼ ਦੇ ਉੱਤੇ ਐਫ ਆਈ ਆਰ ਲੌਜ ਕੀਤੀ, ਕਾਨੂੰਨ ਦੇ ਮੁਤਾਬਕ ਐਫ ਆਈ ਆਰ ਲੌਜ ਹੋਈ ਹੈ।
ਰਜੇ ਜੀ, ਰਜੇ ਜੀ, ਲਾਸਟ ਸਵਾਲ ਆ ਵੀ ਜਿਹੜਾ ਇਹ ਸਾਰਾ ਤੁਸੀਂ ਦੇਖਦੇ।
ਤੇ ਮੈਂ ਇਹ ਵੀ ਪੁਲਿਸ ਨੂੰ ਅੱਜ